ਗਉੜੀ ਮਹਲਾ ٩ਵਾਂ। ਕੋਊ ਮਾਈ ਭੂਲਿਓ ਮਨ ਸਮਝਾਵੈ, ਬੇਦ ਪੁਰਾਨ ਸਾਧ ਮਗ ਸੁਨ ਕਰ ਨਿਮਖ ਨ ਹਰਿ ਗੁਣ ਗਾਵੈ। ਰਹਾਉ। ਦੁਰਲਭ ਦੇਹ ਪਾਇ ਮਾਨਸ ਕੀ ਬਿਰਥਾ ਜਨਮ ਸਿਰਾਵੈ। ਮਾਇਆ ਮੋਹ ਮਹਾ ਸੰਕਟ ਬਨ ਤਾ ਸਿਉ ਰੁਚ ਉਪਜਾਵੈ। ਅੰਤਰ ਬਾਹਰ ਸਦਾ ਸੰਗ ਪ੍ਰਭ ਤਾਂ ਸਿਉ ਨੇਹ ਨ ਲਾਵੈ। ਨਾਨਕ ਮੁਕਤ ਤਾਹਿ ਤੁਮ ਮਾਨੋ ਜਿਹ ਘਟ ਰਾਮ ਸਮਾਵੈ। ਨਾਨਕ ਮੁਕਤ ਤਾਹਿ ਤੁਮ ਮਾਨੋ ਜਿਹ ਘਟ ਰਾਮ ਸਮਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਰਲ ਮਿਲ ਕੇ ਸਮਝਣ ਦਾ ਇਹ ਇੱਕ ਨਿਮਾਣਾ ਜਿਹਾ ਯਤਨ ਕਰ ਰਹੇ ਹਾਂ। ਅੱਜ ਆਪਾਂ ਗਉੜੀ ਰਾਗ ਵਿਚਲਾ ਸਤਿਗੁਰੂ ਦੀ ਮੁਬਾਰਕ ਰਸਨਾ ਤੋਂ ਉਚਰਿਤ ਹੋਇਆ ਛੇਵਾਂ ਸ਼ਬਦ ਹੈ ਜਿਹੜਾ, ਉਹ ਸੁਣਿਆ ਹੈ। ਸੱਚੇ ਪਾਤਸ਼ਾਹ ਨੇ ਆਪਣੇ ਇਸ ਸ਼ਬਦ ਅੰਦਰ ਉਸ ਪਾਤਰ ਨੂੰ ਚੁਣਿਆ ਜਿਹੜਾ ਕੁਰਾਹੇ ਪੈ ਚੁੱਕਾ ਹੈ, ਪਰ ਉਹ ਸਦਮਾਰਗ ਦੇ ਉੱਤੇ ਆਉਣਾ ਚਾਹੁੰਦਾ ਹੈ। ਅਸੀਂ ਆਪਣੇ ਆਪ ਨੂੰ ਸਨਮੁਖ ਰੱਖ ਕੇ ਦੇਖਣਾ ਹੈ। ਇੱਥੇ ਮਹਾਰਾਜ ਆਪਣੇ ਮਨ ਦੇ ਨਾਲ ਗੱਲ ਕਰ ਰਹੇ ਆ। ਗੁਰੂ ਸਾਹਿਬ ਦੀ ਨਾ ਇੱਕ ਬੜੀ ਵੱਡੀ ਖਾਸੀਅਤ ਹੈਗੀ ਹੈ, ਕਿਉਂਕਿ ਮਹਾਰਾਜ ਨੂੰ ਪਤਾ ਸੀ ਜਿਨ੍ਹਾਂ ਨੂੰ ਮੈਂ ਸਮਝਾ ਰਿਹਾ ਹਾਂ ਨਾ, ਉਹਨਾਂ ਦੀ ਮਾਨਸਿਕਤਾ ਕਿਹੋ ਜਿਹੀ ਹੈ। ਇਹ ਕੁਦਰਤੀ ਹੈ। ਇਸ ਸੰਸਾਰ ਦੇ ਅੰਦਰ ਆਪਾਂ ਵਿਚਰਦੇ ਹਾਂ ਨਾ, ਦੂਸਰੇ ਦੇ ਔਗਣ ਤੇ ਆਪਣੇ ਗੁਣ ਹਮੇਸ਼ਾ ਦਿਖਾਈ ਦਿੰਦੇ ਆ। ਮਨੁੱਖ ਆਪਣੇ ਲਈ ਬਹੁਤ ਚੰਗਾ ਵਕੀਲ ਹੈ ਤੇ ਦੂਸਰਿਆਂ ਦੇ ਵਾਸਤੇ ਬਹੁਤ ਵਧੀਆ ਜੱਜ ਬਣ ਕੇ ਵਿਚਰਦਾ ਹੈ। ਸੋ ਗੁਰੂ ਮਹਾਰਾਜ ਨੇ ਸਾਡੇ ਉੱਤੇ ਕਿਰਪਾ ਕੀਤੀ, ਸਾਨੂੰ ਇਹ ਸ਼ਬਦ ਦਿੱਤੇ ਤਾਂ ਕਿ ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹੀਏ ਤੇ ਅਸੀਂ ਵੀ ਆਪਣੇ ਮਨ ਦੇ ਨਾਲ ਗੱਲ ਕਰ ਸਕੀਏ। ਹੁਣ ਸਤਿਗੁਰੂ ਰਹਾਉ ਦੇ ਬੰਦ ਵਿੱਚ ਆਖਦੇ ਨੇ, ਕੋਊ ਮਾਈ ਭੂਲਿਓ ਮਨ ਸਮਝਾਵੈ। ਕਹਿਣ ਲੱਗੇ ਮਨ ਹੈ ਜਿਹੜਾ ਉਹ ਭਟਕ ਚੁੱਕਾ ਹੈ। ਕੋਈ ਹੋਵੇ ਇਹੋ ਜਿਹੀ ਗੁਰਮੁਖ ਰੂਹ, ਰੰਗ ਰਤੜੀ ਰੂਹ, ਜਿਹੜੀ ਇਹਨੂੰ ਸਮਝਾ ਸਕਦੀ ਹੋਵੇ, ਇਹਨੂੰ ਕੁਰਾਹੇ ਪਏ ਨੂੰ ਸਦਮਾਰਗ ਦੇ ਉੱਤੇ ਲਿਆ ਸਕਦੀ ਹੋਵੇ। ਆਪਾਂ ਪਿੱਛੇ ਵੀ ਗੱਲ ਕੀਤੀ ਹੈ, ਖੇਡ ਸਾਰੀ ਮਨ ਦੀ ਹੈ।
ਮਨ ਹੀ ਕਿਤੇ ਲੱਗਦਾ ਹੈ, ਮਨ ਹੀ ਕਿਤੋਂ ਟੁੱਟਦਾ ਹੈ। ਜਿਸ ਵਕਤ ਬਾਬਾ ਬੁੱਲ੍ਹੇ ਸ਼ਾਹ ਸ਼ਾਹ ਅਨਾਇਤ ਕਾਦਰੀ ਦੇ ਪਾਸ ਗਏ ਨਾ, ਤੇ ਉਹ ਆਪਣੇ ਖੇਤ ਕਿਆਰੀ ਦੇ ਵਿੱਚ ਗੰਢੇ ਲਾ ਰਹੇ ਸਨ। ਉਹਨਾਂ ਨੇ ਹੱਥ ਵਿੱਚ ਫੱਕ ਫੜੀ ਹੋਈ ਸੀਗੀ ਗੰਢਿਆਂ ਦੀ, ਤੇ ਉਹ ਲਾ ਰਹੇ ਸਨ ਉੱਥੇ ਜਦੋਂ, ਤੇ ਬਾਬੇ ਬੁੱਲ੍ਹੇ ਸ਼ਾਹ ਨੂੰ ਪੁੱਛਿਆ ਵੀ ਕਾਹਦੇ ਵਾਸਤੇ ਆਏ ਆ, ਤੇ ਉਹਨਾਂ ਜਵਾਬ ਦਿੱਤਾ ਵੀ ਖੁਦਾ ਨੂੰ ਪਾਉਣਾ। ਤੇ ਸ਼ਾਹ ਅਨਾਇਤ ਕਾਦਰੀ ਆਏ, ਜਿੱਧਰ ਗੁੱਟੀ ਫੜੀ ਹੋਈ ਸੀ ਆਪਣੀ ਗੰਢਿਆਂ ਵਾਲੀ, ਉਹਦੇ ਵਿੱਚੋਂ ਇੱਕ ਗੰਢੇਰੀ ਕੱਢਦਿਆਂ ਜਦੋਂ ਜ਼ਮੀਨ ਦੇ ਉੱਤੇ ਲਾਉਣ ਲੱਗੇ ਤੇ ਉਹਨਾਂ ਆਖਿਆ, ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਇੱਧਰ ਲਾਉਣਾ। ਗੱਲ ਤੇ ਬਸ ਸਾਰੀ ਇੰਨੀ ਕੁ ਹੈ ਜੀ। ਪਰ ਸੱਚੀ ਗੱਲ ਇਹ ਹੈ, ਮੇਰੇ ਲਈ ਇਹ ਸਾਖੀ ਸੁਣਾ ਦੇਣੀ ਬਹੁਤ ਸੌਖੀ ਸੀ, ਤੁਹਾਡੇ ਲਈ ਸੁਣ ਲੈਣੀ ਬਹੁਤ ਸੌਖੀ ਸੀ। ਮਨ ਪੁੱਟਣਾ ਸੱਚੀ ਬਹੁਤ ਔਖਾ ਹੁੰਦਾ ਹੈ। ਹੁਣ ਵੀ ਹੈ, ਤੁਸੀਂ ਦੇਖੋ ਸਹੀ, ਈਵਨ ਤੁਸੀਂ ਇਸ ਵੀਡੀਓ ਨੂੰ ਵੀ ਸੁਣੋ, ਇਹਨੂੰ ਸੁਣਦਿਆਂ ਸੁਣਦਿਆਂ ਮਨ ਕਿੰਨੇ ਵਾਰੀ ਉਖੜੇਗਾ। ਇਹਦੇ 'ਚ ਮਨ ਨੂੰ ਟਿਕਾ ਸਕਣਾ ਬਹੁਤ ਔਖਾ ਹੈ। ਹੋਰ ਵੀ ਆਸੇ-ਪਾਸੇ ਝਾਤੀ ਮਾਰ ਕੇ ਦੇਖ ਲਓ। ਸੋ ਇਹ ਸਮੱਸਿਆ ਸਾਡੀ ਸਾਰਿਆਂ ਦੀ ਹੈ, ਬਸ ਇੱਕ ਸਵੈ ਪੜਚੋਲ ਕਰਨ ਦੀ ਜ਼ਰੂਰਤ ਹੈ। ਮਹਾਰਾਜ ਕਹਿੰਦੇ ਵੀ ਦੇਖੋ, ਕੋਈ ਹੋਵੇ ਨਾ ਜਿਹੜਾ ਇਸ ਭੁੱਲੇ ਹੋਏ ਮਨ ਨੂੰ ਰਾਹ ਪਾ ਸਕਦਾ ਹੋਵੇ। ਕੋਸ਼ਿਸ਼ ਕੀਤੀ ਗਈ ਹੈ। ਵੇਦ ਪੁਰਾਨ ਸਾਧ ਮਗ ਸੁਨ ਕਰ, ਨਿਮਖ ਨਾ ਹਰ ਗੁਣ ਗਾਵੈ। ਕਹਿਣ ਲੱਗੇ ਦੇਖੋ ਵੀ ਧਾਰਮਿਕ ਗ੍ਰੰਥਾਂ ਨੂੰ ਵੀ ਸੁਣਿਆ, ਸਾਧੂਆਂ ਦੀ ਸੰਗਤ ਕੀਤੀ, ਰੱਬੀ ਪਿਆਰਿਆਂ ਦੇ ਪਾਸੋਂ ਪਰਮਾਰਥ ਦੇ ਮਾਰਗ ਦੇ ਬਾਰੇ ਚ ਗੱਲਾਂ ਵੀ ਸੁਣੀਆਂ, ਰੱਬ ਦੇ ਰਸਤੇ ਦੇ ਬਾਰੇ ਦੇ ਵਿੱਚ। ਪਰ ਕਹਿੰਦੇ ਹੈਰਾਨਗੀ ਦੀ ਗੱਲ ਇਹ ਹੈ, ਇੱਕ ਨਿਮਖ ਦੇ ਵਾਸਤੇ ਵੀ ਇਹ ਜਿਹੜਾ ਮਨ ਹੈ ਨਾ, ਇਹ ਰੱਬ ਜੀ ਦੇ ਗੁਣ ਗਾਉਣ ਲਈ ਤਿਆਰ ਨਹੀਂ ਗਾ ਜੀ। ਹੁਣ ਜਦੋਂ ਆਪਾਂ ਸਤਸੰਗਤ ਦੀ ਗੱਲ ਕਰਦੇ ਹਾਂ ਨਾ, ਸਤਸੰਗਤ ਦੇ ਅੰਦਰ ਦੋ ਤਰ੍ਹਾਂ ਦੇ ਲੋਕ ਹੁੰਦੇ ਆ। ਇੱਕ ਤੇ ਉਹ ਹੈ ਜਿਹੜੇ ਗੁਰਮੁਖ ਹੈ ਜਾਂ ਗੁਰਮੁਖ ਬਣਨਾ ਚਾਹੁੰਦੇ ਆ। ਦੂਸਰੇ ਉਹ ਵੀ ਹੈ ਜਿਹੜੇ ਮਨਮੁਖ ਨੇ ਜੀ, ਤੇ ਉਹ ਮਨਮੁਖਤਾਈ ਛੱਡਣਾ ਵੀ ਨਹੀਂ ਜੇ ਚਾਹੁੰਦੇ, ਤੇ ਕਈ ਵਾਰੀ ਉਹਨਾਂ ਦੀ ਤਾਦਾਦ ਜ਼ਿਆਦਾ ਵੱਡੀ ਵੀ ਹੁੰਦੀ ਹੈ। ਪਾਤਸ਼ਾਹ ਬਾਣੀ ਦੇ ਅੰਦਰ ਫੈਸਲਾ ਕਰਦੇ ਆ, ਕਹਿਣ ਲੱਗੇ ਮਤਾ ਇਹ ਖਿਆਲ ਕਰਨਾ ਵੀ ਇਕੱਲੇ ਗੁਰਮੁਖ ਹੀ ਜਾ ਕੇ ਸਤਸੰਗਤ ਦਾ ਹਿੱਸਾ ਬਣਦੇ ਆ, ਮਨਮੁਖ ਵੀ ਉਹਦੇ ਅੰਦਰ ਬੈਠੇ ਹੁੰਦੇ ਆ। ਸਾਕਤ ਜਾਏ ਨਿਵੈ ਗੁਰ ਆਗੇ, ਮਨ ਖੋਟੇ ਕੂੜ ਕੂੜਿਆਰੇ। ਕਹਿੰਦੇ ਜਿਹੜੇ ਸਾਕਤ ਬਿਰਤੀ ਦੇ ਲੋਕ ਹੈ ਨਾ, ਉਹ ਵੀ ਗੁਰੂ ਨੂੰ ਜਾ ਕੇ ਨਮਸਕਾਰ ਕਰਦੇ ਆ, ਪਰ ਕਹਿੰਦੇ ਵੇਖੋ ਉਹਨਾਂ ਦਾ ਮਨ ਖੋਟਾ ਹੁੰਦਾ ਹੈ।
ਉਹ ਖੋਟਾ ਦਿਲ ਲੈ ਕੇ ਉੱਥੇ ਜਾਂਦੇ ਆ ਆਪਣਾ। ਜਾਂ ਗੁਰ ਕਹੈ ਉਠੋ ਮੇਰੇ ਭਾਈ, ਬਹਿ ਜਾਏ ਕੁਸਰ ਬੁਗਲਾਰੇ। ਜਦੋਂ ਕਿਤੇ ਗੁਰੂ ਆਖਦਾ ਹੈ ਨਾ ਵੀ ਤੁਸੀਂ ਹੁਣ ਉੱਦਮ ਕਰੋ ਭਾਈ ਸਾਰੇ, ਆਪਣੇ ਆਪ ਨੂੰ ਸਵਾਰੋ, ਆਪਣੇ ਜੀਵਨ ਨੂੰ ਠੀਕ ਕਰੋ, ਆਪਣੀਆਂ ਆਦਤਾਂ ਦੇ ਉੱਤੇ ਧਿਆਨ ਦਿਓ, ਆਪਣੀ ਪ੍ਰੈਕਟਿਸ ਦੇ ਵੱਲ ਧਿਆਨ ਦਿਓ, ਆਪਣੇ ਕਰਮਾਂ ਦੇ ਵੱਲ ਧਿਆਨ ਦਿਓ, ਤੇ ਇਹ ਮਚਲੇ ਹੋ ਜਾਂਦੇ ਆ। ਕੁਦਰਤੀ ਗੱਲ ਹੈ, ਆਪਾਂ ਸਾਰੇ ਹੋ ਜਾਂਦੇ ਹਾਂ, ਮੈਂ ਹੋ ਜਾਂਦਾ, ਤੁਸੀਂ ਵੀ ਹੋ ਜਾਂਦੇ ਹੋਵੋਗੇ, ਕੁਦਰਤੀ ਹੈ। ਉਦੋਂ ਸਾਡੇ ਕੋਲ ਨਾ ਬਹਾਨੇ ਆ ਜਾਂਦੇ ਆ ਵੀ ਕੀ ਕਰੀਏ, ਘਰ-ਬਾਰ ਸੰਭਾਲਣਾ ਹੈ, ਸਾਰਾ ਕੁਛ ਹੈਗਾ, ਈਵਨ ਕਲਯੁਗ ਦਾ ਸਮਾਂ ਚੱਲਦਾ ਪਿਆ, ਇਹੋ ਜਿਹੇ ਸਮੇਂ ਦੇ ਅੰਦਰ ਤੇ ਫਿਰ ਤੁਰਨਾ ਬਹੁਤ ਔਖਾ ਹੈ, ਕਲਯੁਗ ਦਾ ਪ੍ਰਭਾਵ ਹੈ। ਫਿਰ ਉਹ ਬੰਦਾ ਨਾ ਜਸਟੀਫਾਈ ਕਰਦਾ ਹੈ ਆਪਣੇ ਔਗਣਾਂ ਨੂੰ ਵੀ। ਸਤਿਗੁਰੂ ਸਮਝਾ ਰਹੇ ਆ ਮਹਾਰਾਜ, ਤੇ ਇੱਥੋਂ ਤੱਕ ਸਮਝਾਉਂਦੇ ਆ, ਕਹਿਣ ਲੱਗੇ ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭੁਜੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨ ਛੁਟਕਿਓ ਅਧਿਕ ਅਹੰਗ ਬੁੱਧ ਬਾਧੇ। ਹੁਣ ਬੰਦਾ ਪਾਠ ਤੇ ਕਰਨਾ ਇਸ ਲਈ ਸੀਗਾ ਤਾਂ ਕਿ ਜੀਵਨ ਦੇ ਵਿੱਚੋਂ ਹਉਮੈ ਘਟ ਜਾਂਦੀ, ਜੀਵਨ ਦੇ ਵਿੱਚੋਂ ਵਿਸ਼ੇ ਵਿਕਾਰ ਘਟ ਜਾਂਦੇ, ਔਗਣ ਘਟ ਜਾਂਦੇ, ਬੁਰਾਈਆਂ ਘਟ ਜਾਂਦੀਆਂ। ਪਰ ਜੀਵਨ 'ਚ ਇਸੇ ਗੱਲ ਦਾ ਹੀ ਹੰਕਾਰ ਪੈਦਾ ਹੋ ਗਿਆ ਵੀ ਮੈਂ ਪਾਠ ਕਰਦਾ, ਮੈਂ ਸੇਵਾ ਕਰਦਾ ਹਾਂ ਜੀ, ਮੈਂ ਜਿੰਨਾ ਪੰਥ ਕੌਣ ਹੋ ਸਕਦਾ, ਮੈਂ ਆਪਣੇ ਘਰ-ਬਾਰ ਦਾ ਖਿਆਲ ਨਹੀਂ ਰੱਖਦਾ, ਮੈਂ ਜੁਟਿਆ ਰਹਿੰਦਾ ਸੇਵਾ ਦੇ ਅੰਦਰ ਜੀ। ਇੱਥੋਂ ਤੱਕ ਤੁਸੀਂ ਅਮੂਮਨ ਲੋਕ ਦੇਖੋਗੇ ਹਨਾ, ਇੱਥੋਂ ਤੱਕ ਵੀ ਜਾ ਕੇ ਦਾਅਵੇਦਾਰੀਆਂ ਕਰਦੇ ਨੇ, ਕਈ ਲੋਕ ਚਲੇ ਜਾਂਦੇ ਨੇ। ਦੇਖੋ ਜੀ, ਅਸੀਂ ਗੁਰੂ ਘਰਾਂ 'ਚ ਸੇਵਾ ਕਰਦੇ ਹੈਗੇ, ਅਸੀਂ ਕਿਹੜਾ ਕਿਸੇ ਤੋਂ ਕੁਛ ਲੈਂਦੇ ਪਏ ਹਾਂ, ਅਹਿਸਾਨ ਥੋੜ੍ਹੀ ਹੈ ਜੀ। ਸਤਿਗੁਰੂ ਸਮਝਾ ਰਹੇ ਆ, ਇਹ ਉਹਨਾਂ ਦੇ ਅੰਦਰ ਦੀ ਹਉਮੈ ਬੋਲਦੀ ਪਈ ਹੈ ਜੀ। ਬਹੁਤ ਔਖਾ ਹਉਮੈ ਨੂੰ ਛੱਡਣਾ, ਬਹੁਤ ਜ਼ਿਆਦਾ ਔਖਾ ਹੈ ਜੀ। ਮਹਾਰਾਜ ਨੇ ਤੇ ਸਮਝਾਇਆ ਸੇਵਾ ਦਾ ਪੈਟਰਨ ਕੀ, ਆਪ ਗਵਾਏ ਸੇਵਾ ਕਰੇ, ਆਪਣਾ ਆਪਾ ਗਵਾ ਕੇ ਸੇਵਾ ਕਰੋ। ਹੁਣ ਪਾਤਸ਼ਾਹ ਦੱਸ ਰਹੇ ਆ, ਕਹਿੰਦੇ ਹਾਲਤ ਦੇਖੋ, ਨਿਮਖ ਨਾ ਹਰ ਗੁਣ ਗਾਵੇ। ਨਿਮਖ ਲਈ ਵੀ ਰੱਬ ਜੀ ਦੇ ਗੁਣ ਨਹੀਂ ਗਾ ਰਿਹਾ ਗਾ। ਤੇ ਜਿਹੜੇ ਗੁਣ ਗਾਉਣੇ ਨਾ ਵੀ ਪ੍ਰੈਕਟੀਕਲ ਹੋਣਾ ਪੈਂਦਾ ਹੈ। ਐਸਾ ਥੋੜ੍ਹੀ ਹੈ ਮੈਂ ਮੁਖ ਤੋਂ ਰੋਜ਼ ਸੱਚ ਦੀ ਗੱਲ ਕਰਾਂ ਹਨਾ, ਵੀ ਸੱਚ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਮੈਂ ਕਿਵ ਸਚਿਆਰਾ ਇਹਨੂੰ ਮੁਖ ਤੋਂ ਪੜ੍ਹਾਂ, ਪਰ ਸਾਰੀ ਦਿਹਾੜੀ ਝੂਠ ਬੋਲੀ ਜਾਵਾਂ, ਐਂ ਥੋੜ੍ਹੀ ਹੋਏਗਾ ਜੀ। ਵੀ ਪ੍ਰੈਕਟੀਕਲ ਮੈਂ ਕੀ ਕਰ ਰਿਹਾ ਜੀ, ਉਹ ਬਹੁਤ ਮਹੱਤਵਪੂਰਨ ਹੈ। ਇਸ ਲਈ ਮਹਾਰਾਜ ਕਹਿ ਰਹੇ ਆ ਨਿਮਖ ਨਾ ਹਰ ਗੁਣ ਗਾਵੇ, ਇੱਕ ਨਿਮਖ ਲਈ ਵੀ ਰੱਬ ਜੀ ਦੇ ਗੁਣ ਨਹੀਂ ਗਾ ਰਿਹਾ।
ਮਹਾਰਾਜ ਨੇ ਤੇ ਬਾਣੀ 'ਚ ਬੜੀਆਂ ਥਾਵਾਂ ਦੇ ਉੱਤੇ ਸਵਾਲ ਖੜ੍ਹਾ ਕੀਤਾ ਹੈ। ਕਿਆ ਪੜੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਇਹ ਤੇ ਥੋੜਾ ਵਿਚਾਰ ਤੇ ਸਹੀ ਨਾ। ਪੜ੍ਹਨਾ ਤੇ ਇਸ ਲਈ ਸੀ ਨਾ, ਅੰਦਰ ਨੂੰ ਸ਼ਾਂਤੀ ਪ੍ਰਾਪਤ ਹੋ ਜਾਂਦੀ, ਪਰ ਬੰਦੇ ਪੜ੍ਹਦਿਆਂ ਵੀ ਅੱਕ ਰਹੇ ਹੈ, ਅਸ਼ਾਂਤ ਨੇ ਅੰਦਰੋਂ। ਦੱਸ ਰਹੇ ਆ, ਦੁਰਲਭ ਦੇਹ ਪਾਏ ਮਾਨਸ ਕੀ ਬਿਰਥਾ ਜਨਮ ਸਿਰਾਵੈ। ਕਹਿੰਦੇ ਹੈਰਾਨੀ ਦੀ ਗੱਲ ਨਹੀਂ ਗੀ, ਦੁਰਲਭ ਮਸਾਂ ਮਿਲੀ ਹੈ ਜੀ। ਗੁਰਬਾਣੀ ਨੇ ਦੱਸਿਆ, ਮਾਨਸ ਜਨਮ ਦੁਰਲਭ ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੇ ਭੁਇ ਗਿਰੇ ਬਹੁ ਨਾ ਲਾਗੈ ਡਾਰ। ਜਿਵੇਂ ਜੰਗਲ ਦੇ ਵਿੱਚ ਫਲ ਪੱਕਦੇ ਆ ਨਾ, ਬਾਗਾਂ ਦੇ ਵਿੱਚ ਫਲ ਪੱਕਦੇ ਆ, ਜਦੋਂ ਪੱਕਦੇ ਆ ਡਿੱਗ ਪੈਂਦੇ, ਪਰ ਦੁਬਾਰਾ ਥੋੜੀ ਜੋੜੇ ਜਾ ਸਕਦੇ ਨੇ। ਬਿਲਕੁਲ ਇਸੇ ਤਰ੍ਹਾਂ ਮਨੁੱਖੀ ਸਰੀਰ ਹੈ, ਇਹ ਦੁਬਾਰਾ ਥੋੜੀ ਪ੍ਰਾਪਤ ਹੋ ਜਾਏਗਾ। ਇਹ ਤੇ ਇੱਕ ਓਪਰਚੁਨਿਟੀ ਮਿਲ ਗਈ ਹੈ। ਤੇ ਮਹਾਰਾਜ ਤੇ ਰੋਜ਼ ਦੱਸਦੇ ਆ, ਇਹ ਮੌਕਾ ਮਿਲਿਆ ਕਾਹਦੇ ਲਈ ਹੈ? ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ ਹੈ ਤੇਰੀ ਬਰੀਆ, ਹਨਾ। ਪਰ ਸਾਡੀ ਹਾਲਤ ਕੀ ਹੈ? ਆਹਰ ਸਭ ਕਰਦਾ ਫਿਰੇ, ਆਹਰ ਇੱਕ ਨਾ ਹੋਏ। ਬਾਕੀ ਸਾਰੇ ਕੰਮ ਚੇਤੇ ਆ, ਈਵਨ ਉਹਨਾਂ ਦਾ ਬੰਦੇ ਨੇ ਆਪਣਾ ਸਕੇਜੂਲ ਬਣਾਇਆ ਹੋਇਆ ਸਾਰਾ ਕੁਝ, ਪਰ ਜਿਹੜਾ ਆਹਰ ਜੀਵਨ ਦੇ ਉਧਾਰ ਵਾਲਾ ਸੀ ਨਾ, ਉਹਨੂੰ ਵਿਸਾਰ ਦਿੱਤਾ ਹੈ। ਉਹਦੇ ਲਈ ਟਾਈਮ ਹੀ ਨਹੀਂ ਗਾ ਜੀ, ਉਹਦੇ ਲਈ ਟਾਈਮ ਨਹੀਂ ਗਾ ਜੀ। ਮਹਾਰਾਜ ਕਹਿੰਦੇ ਦੁਰਲੱਭ ਦੇਹ ਪਾਏ ਮਾਨਸ ਕੀ, ਕਹਿੰਦੇ ਮਨੁੱਖਾ ਸਰੀਰ ਦੁਰਲੱਭ ਸਰੀਰ ਹੈ, ਪ੍ਰਾਪਤ ਹੋਇਆ ਹੈ ਜੀ, ਬਿਰਥਾ ਜਨਮ ਸਿਰਾਵੈ। ਪਰ ਕਹਿੰਦੇ ਵੇਖੋ ਕਿਵੇਂ ਇਹਨੂੰ ਅਜਾਈਂ ਗਵਾ ਰਿਹਾ ਹੈ ਜੀ। ਬਸ ਖਾਣ ਪੀਣ ਪਹਿਨਣ ਪਚਰਨ ਤੱਕ ਸੀਮਤ ਰਹਿ ਗਿਆ, ਪਰਿਵਾਰ ਪਾਲਣ ਤੱਕ। ਇਹ ਤੋਂ ਵੱਧ ਕੇ ਇਹਦੀ ਸੋਚ ਕੋਈ ਨਹੀਂ ਕਿ ਜੀਵਨ ਦਾ ਮਨੋਰਥ ਕੀ ਸੀਗਾ, ਇਹ ਸਫਲਾ ਕਿਵੇਂ ਹੋਣਾ, ਬਿਲਕੁਲ ਕੋਈ ਮਤਲਬ ਨਹੀਂ ਗਾ ਜੀ। ਖਾਓ ਪੀਓ ਬਸ ਐਸ਼ ਕਰੋ, ਇੱਥੋਂ ਤੱਕ ਜੀਵਨ ਚਲਾ ਗਿਆ ਜੀ। ਕਿਸੇ ਨੂੰ ਮਾੜਾ ਬੋਲ ਲਿਆ, ਕਿਸੇ ਦਾ ਸੁਣ ਲਿਆ, ਇਸੇ ਤਰ੍ਹਾਂ ਜੀਵਨ ਬਤੀਤ ਕਰੀ ਜਾ ਰਿਹਾ। ਮਾਇਆ ਮੋਹ ਮਹਾ ਸੰਕਟ ਬਨ ਤਾਂ ਸਿਉ ਰੁਚ ਉਪਜਾਵੈ। ਕਹਿੰਦੇ ਜਿਹੜਾ ਆ ਸੰਸਾਰ ਰੂਪੀ ਜੰਗਲ ਹੈ ਨਾ ਮਾਇਆ ਦਾ, ਕਹਿੰਦੇ ਇਹਦੇ ਪ੍ਰਤੀ ਇਹ ਖਿੱਚਿਆ ਜਾਂਦਾ ਹੈ, ਨਕਾ ਨਕ ਭਰਿਆ ਹੋਇਆ ਮਾਇਆ ਦੇ ਨਾਲ, ਤੇ ਅਟੈਚ ਹੈ ਬੰਦਾ ਸੰਸਾਰ ਦੇ ਨਾਲ ਪੂਰੀ ਤਰ੍ਹਾਂ। ਤੇ ਜਦੋਂ ਅਟੈਚ ਹੁੰਦਾ ਉਦੋਂ ਇਹਦੇ ਜੀਵਨ ਦੇ ਵਿੱਚ ਔਗਣ ਆਉਂਦੇ ਆ, ਵਿਸ਼ੇ ਵਿਕਾਰ ਆਉਂਦੇ ਆ, ਬੁਰਿਆਈਆਂ ਆਉਂਦੀਆਂ ਨੇ, ਫਿਰ ਡਿੱਗ ਰਿਹਾ ਇਹਦੇ ਥੱਲੇ ਇਖਲਾਕੀ ਤਲ ਉੱਤੇ। ਇਹਦੀ ਸੁਰਤ 'ਚ ਹਮੇਸ਼ਾ ਬੁਰੇ ਵਿਚਾਰ ਚੱਲਦੇ ਰਹਿੰਦੇ ਆ, ਭੈੜੇ ਖਿਆਲ ਚੱਲਦੇ ਰਹਿੰਦੇ ਆ। ਅੰਤਰ ਬਾਹਰ ਸਦਾ ਸੰਗ ਪ੍ਰਭ, ਕਹਿੰਦੇ ਜਿਹੜਾ ਪਰਮੇਸ਼ਰ ਅੰਦਰ ਵੀ ਹੈ ਤੇ ਬਾਹਰ ਵੀ ਹੈ, ਉਹ ਸਾਡੇ ਵਿੱਚ ਵੀ ਬੈਠਾ, ਕਣ ਕਣ ਦੇ ਅੰਦਰ ਵੀ ਸਮਾਇਆ ਹੋਇਆ, ਹਰ ਇੱਕ ਜਗ੍ਹਾ ਤੇ ਮੌਜੂਦ ਹੈ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਸਾਰੇ ਜਗਤ ਦੇ ਵਿੱਚ ਉਹ ਬੈਠਾ ਹੈ। ਘਟ ਘਟ ਮੈਂ ਹਰਿ ਜੂ ਬਸੈ, ਸੰਤਨ ਕੇ ਉਪਕਾਰ, ਹਰ ਸਰੀਰ 'ਚੋਂ ਬੈਠਾ ਹੋਇਆ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਸਾਰਿਆਂ ਅੰਦਰ ਉਹ ਹੈ। ਪਰ ਮਹਾਰਾਜ ਕਹਿੰਦੇ ਦੇਖੋ, ਤਾ ਸਿਉ ਨੇਹ ਨਾ ਲਾਵੈ, ਉਹਦੇ ਨਾਲ ਪ੍ਰੇਮ ਹੀ ਨਹੀਂਗਾ, ਉਹਦੇ ਨਾਲ ਪਿਆਰ ਹੀ ਨਹੀਂਗਾ, ਉਹਦੇ ਨਾਲ ਇਸ਼ਕ ਹੀ ਨਹੀਂਗਾ, ਉਹਦੀ ਕੋਈ ਕਦਰ ਹੀ ਨਹੀਂ ਗੀ, ਉਹਦੀ ਕੋਈ ਭੈ ਭਾਵਨਾ ਹੀ ਨਹੀਂ ਗੀ ਅੰਦਰ। ਕ੍ਰਿਤ ਨਾਲ ਪਿਆਰ ਹੈ, ਕਰਤੇ ਨਾਲ ਪਿਆਰ ਨਹੀਂ ਗਾ ਜੀ। ਦੇਂਦੇ ਥਾਵੋਂ ਦਿੱਤਾ ਚੰਗਾ, ਮਨਮੁਖ ਐਸਾ ਜਾਣੀ। ਦਾਤਾਂ ਨਾਲ ਸਨੇਹ ਆ, ਦਾਤੇ ਨਾਲ ਸਨੇਹ ਨਹੀਂ ਗਾ ਜੀ। ਦਾਤਾਂ ਰੋਜ਼ ਮੰਗਦਾ ਹੈ, ਦਾਤੇ ਨੂੰ ਨਹੀਂ ਜੇ ਮੰਗਦਾ ਗਾ। ਦਾਤ ਚਾਹੀਦੀ ਹੈ, ਦਾਤਾ ਨਹੀਂ ਜੇ ਚਾਹੀਦਾ ਗਾ। ਇਹ ਜੀਵਨ ਦੀ ਹਾਲਤ ਹੈ ਜੀ। ਨਾਨਕ ਮੁਕਤ ਤਾਹੇ ਤੁਮ ਮਾਨੋ, ਜੇ ਘਟ ਰਾਮ ਸਮਾਵੈ। ਅਖੀਰ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਦੱਸਿਆ, ਕਹਿਣ ਲੱਗੇ ਭਾਈ ਉਸੇ ਨੂੰ ਮੁਕਤ ਹੋਇਆ ਮੰਨਿਆ ਜਾ ਸਕਦਾ ਹੈਗਾ ਜਿਹਦੇ ਅੰਦਰ ਪਰਮੇਸ਼ਰ ਦਾ ਨਾਮ ਵਸਿਆ। ਤੇ ਇਹ ਨਾਮ ਗੁਰੂ ਦੇ ਕੋਲੋਂ ਹੀ ਪ੍ਰਾਪਤ ਹੋਣਾ ਹੈ, ਇਹ ਕੋਈ ਹੋਰ ਨਹੀਂ ਦੇ ਸਕਦਾ। ਨਾਮ ਦਾ ਸੌਦਾ ਸਤਿਗੁਰੂ ਰੱਖ ਕੇ ਬੈਠੇ ਹੋਏ ਆ। ਹੁਣ ਜਿਹੜਾ ਗੁਰਬਾਣੀ ਦੇ ਵਿੱਚੋਂ ਨਾਮ ਨੂੰ ਹਾਸਲ ਕਰ ਜਾਏਗਾ ਨਾ, ਉਹ ਪਾਰ ਲੰਘ ਜਾਏਗਾ। ਪਰ ਨਾਮ ਲਈ ਤੇ ਅਰਦਾਸਾਂ ਕਰਨੀਆਂ ਪੈਂਦੀਆਂ, ਬੇਨਤੀਆਂ ਕਰਨੀਆਂ ਪੈਂਦੀਆਂ। ਇਹ ਨਾਮ ਹੋਏਗਾ ਤੇ ਜੀਵਨ ਵਿੱਚ ਰੱਬੀ ਗੁਣ ਆਉਣਗੇ। ਜੇ ਨਾਮ ਨਹੀਂਗਾ ਤੇ ਗੁਣ ਆ ਹੀ ਨਹੀਂ ਸਕਦੇ ਕਿ ਬੰਦਾ ਕੋਸ਼ਿਸ਼ ਕਰ ਲਵੇ। ਇਸੇ ਲਈ ਅਰਦਾਸ ਕੀਤੀ, ਇੱਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ, ਮੈਂ ਦੀਜੈ ਨਾਮ ਨਿਵਾਸ ਹਰ ਗੁਣ ਗਾਵਸੀ। ਕਹਿਣ ਲੱਗੇ ਮੇਰੀ ਤੇ ਇੱਕੋ ਹੀ ਅਰਦਾਸ ਹੈ, ਜੇਕਰ ਤੁਹਾਨੂੰ ਠੀਕ ਲੱਗੇ ਤੇ ਮੇਰੀ ਝੋਲੀ 'ਚ ਨਾਮ ਦੀ ਦਾਤ ਪਾ ਦਿਓ ਤਾਂ ਕਿ ਮੈਂ ਰੱਬੀ ਗੁਣ ਗਾ ਸਕਾਂ। ਤੇ ਜਦੋਂ ਬੰਦਾ ਰੱਬੀ ਗੁਣ ਗਾਉਂਦਾ ਹੈ, ਜਦੋਂ ਨਾਮ ਦੀ ਦਾਤ ਹਾਸਲ ਹੋ ਜਾਂਦੀ ਹੈਗੀ ਹੈ, ਤੇ ਫਿਰ ਉਹ ਮੁਕਤ ਹੋ ਜਾਂਦਾ ਹੈ ਵਿਸ਼ੇ ਵਿਕਾਰਾਂ ਦੇ ਕੋਲੋਂ, ਬੁਰਿਆਈਆਂ ਦੇ ਕੋਲੋਂ, ਔਗਣਾਂ ਦੇ ਕੋਲੋਂ। ਫਿਰ ਉਹਨੂੰ ਪਤਾ ਲੱਗ ਜਾਂਦਾ ਹੈ ਜੀ ਕਿ ਰੋਮ ਰੋਮ ਮੈਂ ਵਾਹਿਗੁਰੂ ਨੂੰ ਧਿਆਉਣਾ ਹੈ ਜੀ, ਮੇਰਾ ਜੀਵਨ ਉਹਦੇ ਹੁਕਮ ਦੇ ਅੰਦਰ ਚੱਲਣਾ ਚਾਹੀਦਾ ਹੈ ਜੀ ਪੂਰੀ ਤਰ੍ਹਾਂ। ਮੈਂ ਉਹਨਾਂ ਸ਼ੁਭ ਗੁਣਾਂ ਦਾ ਅਨੁਸਰਨ ਕਰਨਾ ਜਿਹੜੇ ਉਹਨੂੰ ਚੰਗੇ ਲੱਗਦੇ ਆ, ਤੇ ਉਹਨਾਂ ਔਗਣਾਂ ਦਾ ਤਿਆਗ ਕਰਨਾ, ਉਹਨਾਂ ਦੇ ਨੇੜੇ ਵੀ ਨਹੀਂ ਜਾਣਾਗਾ ਜਿਹੜੇ ਉਹਨੂੰ ਬਿਲਕੁਲ ਵੀ ਪਸੰਦ ਨਹੀਂ।
ਇਹੀਓ ਮੁਕਤੀ ਹੈ, ਇਹੀਓ ਮੋਕਸ਼ ਹੈ, ਜਿਹੜਾ ਜਿਉਂਦੇ ਜੀ ਹਾਸਲ ਕਰਨਾ ਹੈ। ਤੇ ਗੁਰੂ ਤੋਂ ਬਿਨਾਂ ਹੋਰ ਇਸ ਭੁੱਲੇ ਭਟਕੇ ਮਨ ਨੂੰ ਕੋਈ ਸਿੱਧੇ ਰਾਹ ਨਹੀਂ ਜੇ ਪਾ ਸਕਦਾਗਾ। ਕਾਸ਼ ਕਿਤੇ ਸਾਡੇ ਜੀਵਨ ਦੇ ਵਿੱਚ ਉਹ ਸੁਭਾਗੀਆਂ ਘੜੀਆਂ ਆਵਣ, ਜਦੋਂ ਆਪਾਂ ਕਹਿ ਸਕੀਏ, ਭੂਲੇ ਮਾਰਗ ਜਿਨ੍ਹੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।